ਜੀ।
ਸਰ, ਤੁਸੀਂ ਪਹੁੰਚੇ ਹੋ ਮੌਕੇ ਤੇ, ਹਾਲਾਤ ਦੇਖੇ, ਕੀ ਹਾਲਾਤ ਨੇ? ਪਾਣੀ ਕਿੰਨਾ ਕੁ ਵੱਧ ਚੁੱਕਾ, ਕਿੰਨਾ ਘਟ ਚੁੱਕਾ?
ਦੇਖੋ ਜੀ, ਮੈਂ ਬਾਊਪੁਰ ਲੱਗੇ ਆਇਆ ਸੀਗਾ ਕਿ ਜਿਵੇਂ ਤੁਹਾਨੂੰ ਪਤਾ ਪਿਛਲੇ ਇੱਕ ਦੋ ਦਿਨਾਂ 'ਚ ਪਾਣੀ ਦਾ ਜੋ ਲੈਵਲ ਹੈ ਉਹ ਵਧਿਆ ਔਰ ਸਾਡੇ ਜੋ ਪੰਦਰਾਂ ਤੋਂ ਸੋਲਾਂ ਪਿੰਡ ਇਹੋ ਜਿਹੇ ਨੇ ਜੋ ਕਿ ਪ੍ਰਭਾਵਿਤ ਹੁੰਦੇ ਨੇ। ਤਾਂ ਮੈਂ ਆਪ ਅੰਦਰ ਜਾ ਕੇ ਸਾਰੇ ਲੋਕਾਂ ਨੂੰ ਮਿਲ ਕੇ ਵੀ ਆਇਆ। ਸਾਡੀ ਪੂਰਾ ਪ੍ਰਸ਼ਾਸਨ ਅਲਰਟ ਵੀ ਹੈ, ਲਗਾਤਾਰ ਅਸੀਂ ਇਹਨਾਂ ਦੇ ਨਾਲ ਹੀ ਹੈ ਔਰ ਸਾਡੀ ਹਰ ਸੰਭਵ ਕੋਸ਼ਿਸ਼ ਹੈ ਕਿ ਬਈ ਇਹਨਾਂ ਨੂੰ ਜੋ ਮਦਦ ਹਰ ਸੰਭਵ ਮਦਦ ਹੋ ਸਕਦੀ ਹੈ ਉਹ ਵੀ ਮੁਹੱਈਆ ਕਰਵਾਈ ਜਾਵੇ ਅਤੇ ਨਾਲ ਦੀ ਨਾਲ ਜੋ ਮੈਨੂੰ ਦੱਸਿਆ ਗਿਆ ਕਿ ਜਿੱਥੇ ਜਿੱਥੇ ਵਾਟਰ ਲੈਵਲ ਥੋੜ੍ਹਾ ਜ਼ਿਆਦਾ ਵੱਧ ਗਿਆ ਉਹਨਾਂ ਉਹਨਾਂ ਵਾਸਤੇ ਅਸੀਂ ਰਿਲੀਫ ਸੈਂਟਰ ਵੀ ਬਣਾਏ ਹੈ ਤਾਂ ਕਿ ਜੇ ਕਿਸੇ ਵੀ ਜਾਨੀ ਮਾਲੀ ਨੁਕਸਾਨ ਕੋਈ ਨਾ ਹੋ ਸਕੇ। ਔਰ ਮੈਂ ਇਹੀ ਤੁਹਾਨੂੰ ਆਸ਼ਵਾਸਨ ਦਵਾਉਂਦਾ ਕਿ ਵੀ ਸਾਡੀ ਪੂਰਨ ਤੌਰ 'ਤੇ ਇਹਦੇ ਵਿੱਚ ਸਾਡਾ ਕੋਆਰਡੀਨੇਸ਼ਨ ਵੀ ਹੈ, ਸਾਡੀ ਨਿਗਰਾਨੀ ਵੀ ਹੈ ਔਰ ਹਰ ਸੰਭਵ ਜੋ ਵੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਸਹਿਯੋਗ ਦਿੱਤਾ ਜਾ ਸਕਦਾ ਉਹ ਦੇ ਰਹੇ।
ਪ੍ਰਸ਼ਾਸਨ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਹਾਂ ਵੀ ਪਾਣੀ ਅੱਗੇ ਰਿਲੀਜ਼ ਕੀਤਾ ਜਾਵੇ।
ਹਾਂਜੀ
ਕਿਸਾਨਾਂ ਦਾ ਆਰੋਪ ਆ ਕਿ ਪ੍ਰਸ਼ਾਸਨ ਨੂੰ ਬਾਰ-ਬਾਰ ਅਸੀਂ ਕਿਹਾ ਕਿ ਪਰ ਇਹ ਕਿ ਪਾਣੀ ਅੱਗੇ ਰਿਲੀਜ਼ ਨਹੀਂ ਹੋਇਆ, ਇਸ ਕਰਕੇ ਬੰਨ੍ਹ ਟੁੱਟ ਗਿਆ।
ਨਹੀਂ ਜੀ, ਮੇਰੀ ਸਾਰੇ ਮੇਰੀ ਮੇਰੀ ਲਗਾਤਾਰ ਗੱਲ ਹੋਈ ਹੈ, ਲਗਾਤਾਰ ਮੈਂ ਇਹਨਾਂ ਨਾਲ ਸਰਪੰਚ ਸਾਹਿਬ ਨੂੰ ਵੀ ਮਿਲ ਕੇ ਆਇਆ, ਬਾਕੀ ਸਾਰੇ ਲੋਕਾਂ ਨੂੰ ਵੀ ਮਿਲ ਕੇ ਆਇਆ। ਲਗਾਤਾਰ ਸਾਡਾ ਕੋਆਰਡੀਨੇਸ਼ਨ ਸੀਗਾ, ਲਗਾਤਾਰ ਸਾਡਾ ਕੋਆਰਡੀਨੇਸ਼ਨ ਸੀਗਾ ਔਰ ਸਮੇਂ-ਸਮੇਂ 'ਤੇ ਪਾਣੀ ਛੱਡਿਆ ਵੀ ਜਾ ਰਿਹਾ, ਛੱਡਿਆ ਵੀ ਜਾ ਰਿਹਾ। ਪਿੱਛੋਂ ਥੋੜ੍ਹਾ ਜਿਹਾ ਲੈਵਲ ਵਧਿਆ ਸੀਗਾ, ਹਾਲ ਦੀ ਘੜੀ ਦੇ ਵਿੱਚ ਇੱਕ ਲੱਖ ਪੰਜ ਹਜ਼ਾਰ ਦਾ ਲੈਵਲ ਹੈ, ਪਾਣੀ ਦਾ ਲੈਵਲ ਹੈ ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਮੇਨਟੇਨ ਇਹਨੂੰ ਮੇਨਟੇਨ ਰੱਖੀਏ, ਮੇਨਟੇਨ ਰੱਖੀਏ ਕਿਉਂਕਿ ਤੁਹਾਨੂੰ ਪਤਾ ਹੈ ਕੁਦਰਤੀ ਸਰੋਤਾਂ ਤੋਂ ਇਹ ਪਾਣੀ ਆਉਂਦਾ, ਪਿੱਛੋਂ ਪਾਣੀ ਆਉਂਦਾ, ਤਾਂ ਫਿਰ ਵੀ ਸਾਡੀ ਪੁਰਜ਼ੋਰ ਕੋਸ਼ਿਸ਼ ਹੈ ਵੀ ਇਸ ਤਰੀਕੇ ਨਾਲ ਪਾਣੀ ਦੇ ਬਹਾਅ ਨੂੰ ਰੱਖਿਆ ਜਾਵੇ ਕਿ ਘੱਟ ਤੋਂ ਘੱਟ ਨੁਕਸਾਨ ਹੋਵੇ।
ਬਹੁਤ ਸਾਰੇ ਕਿਸਾਨ ਪਾਣੀ ਵਿੱਚ ਘਿਰੇ ਹੋਏ ਹਨ। ਉਹਨਾਂ ਦਾ ਕਹਿਣਾ ਕਿ ਅਸੀਂ ਪਾਣੀ ਦੇ ਵਿੱਚ ਹੀ ਰਹਿਣਾ ਮਨਜ਼ੂਰ ਕਰਾਂਗੇ, ਲੇਕਿਨ ਛੱਡ ਕੇ ਨਹੀਂ ਜਾਵਾਂਗੇ।
ਨਹੀਂ ਜੀ, ਦੇਖੋ ਮੈਂ ਤਾਂ ਇਹੀ ਅਪੀਲ ਕਰਾਂਗਾ ਕਿ ਸਾਡੇ ਵੱਲੋਂ ਹਰ ਸੰਭਵ ਜੋ ਰਿਲੀਫ ਸੈਂਟਰਸ ਹੈ ਜਾਂ ਜੋ ਜੋ ਵੀ ਮਦਦ ਹੋ ਸਕਦੀ ਹੈ, ਹੁਣ ਵੀ ਅਸੀਂ ਜੋ ਸੁੱਕਾ ਰਾਸ਼ਨ ਹੈ ਉਹਦੀ ਵੀ ਵੰਡ ਕੀਤੀ ਹੈ। ਮਤਲਬ ਮੈਂ ਉਹੀ ਤੁਹਾਨੂੰ ਬੇਨਤੀ ਕਰਾਂਗਾ ਕਿ ਜੋ ਹਰ ਸੰਭਵ ਸਾਡੇ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜੋ ਕੋਸ਼ਿਸ਼ ਉਪਰਾਲੇ ਕੀਤੇ ਜਾ ਸਕਦੇ ਨੇ ਉਹ ਅਸੀਂ ਕਰ ਰਹੇ ਨੇ ਔਰ ਅਸੀਂ ਲੋਕਾਂ ਦੇ ਨਾਲ ਹੀ ਖੜ੍ਹੇ ਨੇ। ਔਰ ਮੈਂ ਇਹੀ ਭਰੋਸਾ ਦਵਾਉਂਦਾ ਕਿ ਜੋ ਜਿੰਨਾ ਜੋ ਵੀ ਹਰ ਕਦਮ ਜੋ ਯੋਗ ਕਦਮ ਹੋ ਸਕਦੇ ਨੇ ਉਹ ਅਸੀਂ ਚੱਕ ਰਹੇ ਨੇ।
ਹੜ੍ਹ ਪ੍ਰਭਾਵਿਤ ਵਿੱਚ ਕਿੰਨੇ ਏਕੜ ਫਸਲ ਜਿਹੜੀ ਆ ਆ ਚੁੱਕੀ?
ਉਹਦੇ ਉਹਦੀ ਜੀ ਅਸੀਂ ਅਸੀਂ ਹੁਣ ਅਸੈਸਮੈਂਟ ਕਰਾ ਰਹੇ ਹਾਂ, ਉਹ ਸਮੇਂ ਦੇ ਨਾਲ ਸਾਡੇ ਕੋਲ ਫਿਗਰ ਆ ਜਾਏਗੀ।
ਮੁਆਵਜ਼ਾ ਮਿਲੇਗਾ ਕਿਸਾਨਾਂ ਨੂੰ?
ਕੋਈ ਜੀ ਮੈਂ ਮੈਂ ਉਹੀ ਬੇਨਤੀ ਕਰਨ ਲੱਗਿਆ, ਹੁਣੇ ਹੁਣੇ ਤਾਂ ਸਾਡੀ ਹੁਣ ਦੀ ਪ੍ਰਾਇਰਟੀ ਇਹੀ ਹੈ ਕਿ ਕੋਈ ਵੀ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ ਔਰ ਸਹੀ ਤਰੀਕੇ ਨਾਲ ਅਸੀਂ ਇਹਨੂੰ ਨਜਿੱਠੀਏ ਔਰ ਜੋ ਵੀ ਹੋਇਆ ਉਹ ਸਮੇਂ ਦੇ ਨਾਲ ਅਸੀਂ ਕਰਾਂਗੇ।
ਪਾਣੀ ਰਿਲੀਜ਼ ਕਰਨ ਲਈ ਵੀ ਕੋਈ ਉਪਰਾਲਾ ਕੀਤਾ ਜਾ ਰਿਹਾ ਅੱਗੋਂ ਹਾਲੀ ਤੱਕ?
ਉਹ ਲਗਾਤਾਰ ਹੋ ਰਿਹਾ ਜੀ, ਲਗਾਤਾਰ ਹੋ ਰਿਹਾ, ਹਰ ਘੰਟੇ ਦੀ ਮੋਨੀਟਰਿੰਗ ਹੋ ਰਹੀ ਹੈ, ਡਾਊਨ ਸਟਰੀਮ ਅਪਸਟਰੀਮ ਲੈਵਲ 'ਤੇ ਹਰ ਸੰਭਵ ਪ੍ਰਯਾਸ ਕੀਤਾ ਜਾ ਰਿਹਾ।
ਕਿੰਨਾ ਕਿਊਸਕ ਪਾਣੀ ਜਿਹੜਾ ਚੱਲ ਰਿਹਾ ਇਸ ਟਾਈਮ ਦਰਿਆ ਦੇ ਵਿੱਚ?
ਇੱਕ ਲੱਖ ਪੰਜ ਹਜ਼ਾਰ ਚੱਲ ਰਿਹਾ ਜੀ, ਇੱਕ ਲੱਖ ਪੰਜ ਹਜ਼ਾਰ ਚੱਲ ਰਿਹਾ। ਪਿਛਲੇ ਕੁਝ ਸਮੇਂ ਤੋਂ ਤਕਰੀਬਨ ਪਿਛਲੇ ਬਾਰਾਂ ਘੰਟੇ ਤੋਂ ਇੱਕ ਲੱਖ ਪੰਜ ਹਜ਼ਾਰ ਹੀ ਮੇਨਟੇਨ ਹੈ, ਵਧਿਆ ਨਹੀਂ ਹੈ, ਉਹੀ maintain ਕੀਤਾ ਹੈ ਜੀ।
Thank thank you sir, thank you.
ਸ਼ੁਕਰੀਆ, ਸ਼ੁਕਰੀਆ ਸਰ ਜੀ।